ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ Happy ਦੇ ਕੋਲੇ ਆਏ ਆ ਦੋਸਤੋ, ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਨੂੰ ਪਸ਼ੂ ਜਿਹੜੇ ਆ ਬਿਲਕੁਲ ਦੋ ਨਗ ਹੋਣਗੇ। ਪੂਰੀ ਡਿਟੇਲ ਆਪਾਂ ਜਿਹੜੀ ਆ ਦੋਸਤੋ ਬਾਈ Happy ਤੋਂ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਐਨੀਮਲ ਕੋਈ ਵੀ ਜਿਹੜਾ ਤੁਹਾਨੂੰ ਪਸੰਦ ਆਊਗਾ ਦੋਸਤੋ ਇਸ ਵੀਡੀਓ ਦੇ ਵਿੱਚੋਂ, ਉਹਦੀ ਦੋ ਟਾਈਮ ਦੀ ਚੁਆਈ ਆ, ਨਰਕ ਪਰਖਾ ਤਸੱਲੀ ਆ, ਜ਼ਰੂਰ ਘਰ ਵਿਜ਼ਿਟ ਕਰਕੇ ਕਰ ਲਿਆ ਕਰੋ। ਹਰ ਵਾਰ ਦੀ ਤਰ੍ਹਾਂ ਜਿਹੜੀ ਆਪਣੀ ਆ ਭੈਣ ਭਰਾਵਾਂ ਨੂੰ, ਜਿਹੜੇ ਦੋਸਤੋ ਆਪਣੇ ਦਰਸ਼ਕ ਨੇ, ਵੀਰ ਨੇ, ਸਾਰੇ ਜੁੜੇ ਹੋ ਨਾਲ ਤੁਸੀਂ, ਉਹਨਾਂ ਨੂੰ ਇੱਕ ਬੇਨਤੀ ਹੈ, ਰਿਕੁਐਸਟ ਹੁੰਦੀ ਹੈ। ਅੱਜ ਦੋਸਤੋ 18 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ 8:30 ਵਜੇ ਮਾਰਨਿੰਗ ਦਾ ਜਿਹੜਾ ਦੋਸਤੋ ਸਵੇਰ ਦਾ ਟਾਈਮ ਹੈਗਾ। ਸੋ ਆਜੋ ਕਰਦੇ ਹਾਂ ਗੱਲਬਾਤ ਬਾਈ Happy ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਆਜੋ ਜੀ। ਸਭ ਤੋਂ ਪਹਿਲਾਂ ਬਾਈ Happy, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਭਰਾ ਦੇ ਹਾਲ?
ਹਾਂ ਵਧੀਆ ਭਰਾ, ਤੂੰ ਸੁਣਾ?
ਚੰਗੇ ਬਾਈ Happy, ਪਸ਼ੂ ਉਦੋਂ ਵੀ ਆਪਾਂ ਪਾਏ ਸੀ ਦੋ ਤਿੰਨ, ਠੀਕ ਵੇਚ ਗਏ ਆ।
ਆ ਤਿੰਨ ਪਾਏ ਸੀ, ਵੇਚ ਗਏ ਵੀਰ ਜੀ ਉਹ। ਹਾਂਜੀ।
ਤੇ ਅੱਜ ਇਸ ਵੀਡੀਓ ਦੇ ਵਿੱਚ ਦੋ ਇਹੋ,
ਦੋ ਵਹਿੜਾਂ ਵਾ, ਇੱਕ ਵਹਿੜ ਆ, ਇੱਕ ਝੋਟੀ ਆ, ਦੋ ਨਗ ਆ।
ਹਾਂਜੀ, ਦੋ ਨਗ ਹੋ ਗਏ। ਠੀਕ ਆ।
ਹਾਂਜੀ।
Happy, ਆ ਸਾਹਮਣੇ ਝੋਟੀ ਆ।
ਇਸ ਨੂੰ ਦੂਜਾ ਸੂਆ ਵਾ ਤੇ ਇਹਦੇ ਹਫਤਾ ਇੱਕ ਪਿਆ ਵਾ।
ਅੱਛਾ ਜੀ, ਇੱਕ ਹਫਤਾ ਬਾਕੀ।
ਹਾਂਜੀ, ਆ ਸਾਉਣ ਦੀ 7 ਤਰੀਕ ਨੂੰ ਡੇਢ ਪੂਰੀ ਆੜਾ ਚੜਿਆ ਮਹੀਨਾ ਸਾਉਣ। ਹਾਂਜੀ।
ਸੂਆ ਦੂਜਾ ਓਰੀਜਨਲ ਹੀ, ਓਰੀਜਨਲ।
ਹਾਂਜੀ, ਦੂਜਾ ਸੂਆ ਹੈ, 6 ਦੰਦ ਦਾ ਮੂੰਹ, ਦੂਜਾ ਸੂਆ।
ਠੀਕ ਆ ਜੀ।
ਹਾਂਜੀ।
ਮੂੰਹੋਂ ਛੇ ਦੰਦ ਦਾ ਦੋਸਤੋ, ਦੂਜਾ ਸੂਆ, ਇਹ ਝੋਟੀ ਸੂਣ ਵਾਲੀ ਆ, ਠੀਕ ਆ।
ਬਾਬੂ ਬੂ ਚੰਗੀ ਤਰ੍ਹਾਂ ਲੇਵਾ ਬਟਨ ਵਾਲਾ ਜੇ।
ਤੇ ਬਟਨ ਵੀਰ Happy ਕਹਿੰਦਾ ਵੀ ਬਟਨਾਂ ਵਾਲਾ ਲੇਵਾ ਤੇ ਬਣੂ ਪੂਰੀ, ਪਤਲਾ ਪਿੰਡਾ ਬਿਲਕੁਲ। ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਲਓ।
ਵੇਖ ਲਓ
ਹਜੇ 6-7 ਸਾਉਣ ਨੂੰ ਦਿਨ ਪੂਰੇ ਆ, ਅੱਜ 2-3 ਹੋ ਗਈ ਆ ਤਕਰੀਬਨ। ਤੇ
ਵੀ ਹਫਤਾ ਹੈਗਾ ਖੁੱਲਾ ਡੁੱਲਾ ਲੈਂਦੀ ਆ ਤੇ 7 ਕੁ ਦਿਨ ਲੈ ਜੂਗਾ ਉਹਦੇ ਆਰਾਮ ਨਾਲ।
ਮਤਲਬ ਕਿ ਪੂਰੇ ਹੋਣ ਤੋਂ ਕੋਈ 2-4 ਦਿਨ ਉੱਪਰ ਵੀ ਲੈ ਜੂਗੀ।
ਹਾਂਜੀ, ਲੈ ਜਾਂਦਾ, ਲੈ ਜਾਂਦਾ, ਲੈ ਜਾਂਦਾ।
ਠੀਕ ਆ। ਤੇ ਬਾਕੀ ਥਣ ਚੱਡੇ ਦੀ ਤੁਸੀਂ ਆ ਵੇਖੋ ਜੀ, ਠੀਕ ਆ ਜੀ।
ਉਹਦਾ ਵਾ ਆਪਣੇ ਖਾਸ ਬੰਦੇ ਤੋਂ ਲਈ ਆ।
ਹੂੰ
ਪਹਿਲਾਂ ਨੇ 10 ਕਿਲੋ ਕੱਟੀ ਨੇ ਦੁੱਧ ਕੱਢਿਆ ਏ।
ਹੂੰ
ਮੈਂ ਸਾਰੀਆਂ ਚੰਗੀਆਂ ਉਹਨਾਂ ਕੋਲੇ।
ਹੂੰ ਪਹਿਲਣ ਨੇ।
ਪਹਿਲਾਂ ਨੇ 10 ਕਿਲੋ ਦੁੱਧ ਕੱਢਿਆ ਏ ਪਹਿਲਾਂ ਨੇ। ਦੂਜੇ ਸੂਏ ਵਰਗੀ 12 ਵੀ ਦੇ ਸਕਦੀ, 13 ਵੀ ਦੇ ਸਕਦੀ, 10 ਵੀ ਕਰ ਸਕਦੀ, ਉਹ ਸੇਵਾ ਦੀ ਗੱਲ।
ਬਿਲਕੁਲ ਬਿਲਕੁਲ।
ਹਾਂਜੀ।
ਲਾ ਵੀ Happy ਖੋਲ ਕੇ ਦਿਖਾਈਏ। ਆ ਸਿੰਗੀ ਸੁੰਗੀ ਬਹੁਤ ਪਿਆਰੀ ਹੈ ਦੋਸਤੋ, ਠੀਕ ਆ।
ਲੈ ਕਾਲੀ ਸ਼ਾਹ ਵਾ ਜੀ, ਵੇਖ ਲਓ,
ਤੇ ਬਿਲਕੁਲ ਹੱਡੀ ਵੀ ਸਿੰਗਲ ਦੀ ਆ।
ਵੇਖ ਲਓ,
ਮੱਥਾ ਮੁੱਥਾ ਵੇਖੋ, ਬਿਲਕੁਲ ਜੈਟ ਬਲੈਕ, ਸਿੰਗਾਂ ਦੀ ਬਿਲਕੁਲ ਕੁੰਡੀ ਚੂਰ, ਠੀਕ ਆ। ਕੱਦ ਕਾਠ ਜਿਹੜਾ ਪੂਰਾ ਉੱਚਾ, ਠੀਕ ਹੈ ਜੀ, ਕੱਦ ਕਾਠ ਦੀ ਵਧੀਆ।
ਵੱਡੀ ਝੋਟੀ ਆ ਜੀ।
ਆਹ ਦੇਖੋ ਜਰਾ।
ਸੰਧੂ ਸਾਹਿਬ ਕੋਈ ਚੱਕਰ ਨਹੀਂ, ਲਸ਼ੂ ਲਸ਼ੂ ਕਰਨ ਵਾਲੀ ਨਹੀਂ ਗੀ। ਲਓ ਲਓ,
ਸੀਲ ਸਲਾਗਾ ਲੈ, ਜਦੋਂ ਮਰਜੀ ਮੂੰਹ ਮਾਂ ਵੀ ਫੜਾ ਦਿੰਦੀ ਆ।
ਇਹਨਾਂ ਵੀ ਉਹਨਾਂ ਘਰ ਦੀ ਸਾਂਭੀ ਪਲੀ ਆ ਤੇ। ਹਾਂ ਵੇਖ ਲਓ, ਕੋਈ ਹੋਏ ਗੱਲਬਾਤ ਨਹੀਂ, ਕਈ ਡੰਗਰ ਹੁੰਦਾ ਵਾ ਵੀ ਇਦਾਂ ਉਦਾਂ ਵਾ, ਕੋਈ ਚੱਕਰ ਨਹੀਂ, ਸੀਲ ਠੰਡੀ ਕੱਟੀ,
ਲਓ। ਬਾਕੀ ਥਣ ਭਾਂਡਾ ਬਹੁਤ ਵਧੀਆ ਸਾਫ਼ ਆ ਜੀ।
ਬਹੁਤ ਸਾਫ ਸੁਥਰੀ ਬਣੂਗੀ
ਬਾਕੀ ਥਣ ਥੁਣ ਦਾ ਸਾਈਜ਼ ਜਿਹੜਾ ਦੋਸਤੋ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਆਹ ਬਿਲਕੁਲ ਬਹਿਣੀ ਵਾਲੇ ਪਾਸਿਓਂ ਤੁਸੀਂ ਆਹ ਥਣ ਦਾ ਸਾਈਜ਼ ਵੇਖ ਸਕਦੇ ਹੋ, ਠੀਕ ਆ। ਤੇ ਵੀਰਾਂ ਦਾ ਵੀ ਬਾਕੀ ਭਰੋਸੇ ਵਾਲੀ ਜਗ੍ਹਾ ਤੋਂ ਲਈ ਆ, ਭਰੋਸੇ ਵਾਲੇ ਬੰਦੇ ਤੋਂ ਲਈ
ਵੀ ਆਪਣਾ ਸੱਜਣ ਮਿੱਤਰ ਬੰਦਾ ਖਾਜੀ ਤੋਂ ਲਈ ਆ।
ਆ।
ਹਾਂਜੀ।
ਲਿਓ ਵੀ।
ਬਾਬਾ ਸੰਧੂ ਸਾਹਿਬ, ਮੈਂ ਉਹਦਾ ਆਪਾਂ ਘੱਟ ਹੀ ਲੈਂਦੇ, ਕਿੰਨੀਆਂ ਕਮਾਈਆਂ ਆਪਾਂ ਪਾਈਆਂ ਵੀਡੀਓ 'ਚ।
ਹੂੰ
ਚੰਗੀ ਲੈਣੀ ਜੇ ਇੱਕ ਅੱਧੀ ਲਈ ਤੇ, ਮਾੜੀ ਦਾ ਨਹੀਂ ਫਾਇਦਾ ਕੋਈ ਵੀ।
ਬਾਕੀ ਦੋਸਤੋ ਹਜੇ ਬੰਨੀ ਥੰਨੀ ਆ ਪੂਰੀ, ਕਿਉਂਕਿ ਇਹ 5 6 7 ਦਿਨ ਹਫਤਾ ਪੂਰਾ ਲੈ ਜਾਊਗੀ ਤੇ ਬਣੂਗੀ ਪੂਰੀ ਅਜੇ।
ਸੰਧੂ ਸਾਹਿਬ ਵੇਖ ਲਓ ਕੱਟੀ ਖੁੱਲਣੀ ਆ, ਲੇਵਾ ਵੇਖ ਲਓ ਕਿੱਡੀ ਸਾਫ਼ ਕੱਟੀ। ਇੱਧਰ ਵੇਖ ਲਓ, ਕੋਈ ਚੰਗੇ ਟੀਕੇ ਟੂਕੇ ਦੀ ਆ ਵੇਖ ਲਓ, ਕੋਈ ਚੱਕਰ ਨਹੀਂਗਾ।
ਆ ਲਓ, ਹਾਂ, ਬਿਲਕੁਲ ਨਰਮ ਜੀ ਪੂਛ ਆ, ਕੋਈ ਬਿਨਾਂ ਹੱਡੀ ਤੋਂ।
ਸਿੰਗਲ ਹੱਡੀ ਦੀ ਕੱਟੀ ਚੰਗੀ ਆ ਵੇਖ ਲਓ, ਜਿੱਥੋਂ ਤਾਈਂ ਮਰਜ਼ੀ ਮੋੜੀ ਕੋਈ ਚੱਕਰ ਨਹੀਂ ਲਓ।
ਸੋ ਲਓ ਜੀ, ਠੀਕ ਆ। Happy, ਕਿੰਨਾ ਮੁੱਲ ਵੀਰੇ ਰਹੂਗਾ ਇਹਦਾ ਡਿਮਾਂਡ ਫਿਰ?
ਸੰਧੂ ਸਾਹਿਬ ਲੋਕ ਤੇ ਲੱਸੀ ਸੀ ਮੰਗੀ ਜਾਂਦੇ, ਆਪਾਂ 75,000 ਚੋਂ 3000 ਛੱਡ ਦਾਂ, 72,000 ਦੀ ਕੱਟੀ ਦੇ ਦਾਂਗੇ।
72,000 ਦੀ।
72 ਵਿੱਚੋਂ ਵੀ ਆਏ ਦਾ ਮਾਨਤਾਨ ਕਰਾਂਗੇ ਵੀਰ ਦਾ।
ਹੂੰ
ਬਾਕੀ ਤੁਹਾਨੂੰ ਪਤਾ ਸਾਫ ਸੁਥਰੀ ਜਿੰਨੀ ਜੋਗੀ ਵੇਖ ਲਓ।
ਹੂੰ ਨਹੀਂ ਵੀ ਕੋਈ ਸ਼ੱਕ ਨਹੀਂ ਕਿ ਦੋਸਤੋ ਵੀ ਕੋਈ ਕਹਿ ਦਈਏ ਵੀ ਕਿਸੇ ਪਾਸੋਂ ਖੁੰਝਿਆ ਪਸ਼ੂ ਵੀ, ਸਿੰਗਾਂ ਦੀ, ਮੂੰਹ ਮੱਥੇ ਦੀ, ਪਿੰਡੇ ਦੀ ਬਿਲਕੁਲ ਪਤਲਾ ਪਿੰਡਾ ਤੇ ਥਣ ਥੁਣ ਤੁਸੀਂ ਬੇਸ਼ੱਕ ਆ ਵੇਖ ਸਕਦੇ ਹੋ, ਅਗਲੇ ਪਿਛਲੇ ਥਣ ਵੇਖ ਲਓ, ਠੀਕ ਹੈ ਜੀ। ਸਾਈਜ਼ ਵਿੱਚ ਵੀ ਪੂਰੇ ਆ ਤੇ ਮਗਰਲੇ ਥਣ ਵੀ ਜਿਹੜੇ ਬਿਲਕੁਲ ਬਰਾਬਰ ਸਾਈਜ਼ ਵਾਲੇ ਆ ਤੇ ਬਣਾਈ ਆਉਂਦੀ ਪਈ ਆ। ਬਾਕੀ 5-7 ਦਿਨਾਂ ਦੇ ਵਿੱਚ ਪੂਰਾ ਬਣ ਜੂਗੀ ਤੇ 75,000 ਆ ਵਿੱਚੋਂ 3000 ਛੋੜ ਛੱਪਾ,
3000 ਵਿੱਚੋਂ ਵੀ ਕੋਈ ਨਹੀਂ ਵੀਰ ਦਾ, ਇਹਦਾ ਛੋਟ ਛੱਪਾ ਕਰਾਂਗੇ ਮਾਨਤਾਨ।
ਠੀਕ ਆ।
ਹਾਂਜੀ
ਲਓ ਜੀ, ਠੀਕ ਆ, ਪਸੰਦ ਆਊਗੀ ਝੋਟੀ ਤੇ ਤਸੱਲੀ ਤੁਸੀਂ ਟਿੱਪ ਕੇ ਕਰ ਲਿਓ ਆਪਣੀ ਜ਼ਿੰਮੇਵਾਰੀ ਸਮਝ ਕੇ, ਠੀਕ ਆ ਜੀ।
ਸੰਧੂ ਸਾਹਿਬ ਆਲੇ ਸ਼ਹਿਰ ਆਉਂਦੇ ਆ ਮਾੜਾ ਮਾੜਾ ਖਿੱਚਿਆ, ਆਪਾਂ ਤਸੱਲੀ ਕਰਕੇ ਆਏ, ਆਪਣੇ ਕੋਲ ਤਸੱਲੀ ਕਰਕੇ ਖੜੇ।
ਬਿਲਕੁਲ ਨਹੀਂ, ਸੁਥਰੀ ਆ ਝੋਟੀ ਜਿੰਨੀ ਵੀ ਆ, ਬਿਲਕੁਲ ਬਿਲਕੁਲ।
ਜਿੰਨੀ ਜੋਗੀ ਸਾਫ ਸੁਥਰੀ ਤੁਹਾਨੂੰ ਵੇਲੇ ਕੋਈ ਸ਼ੱਕ ਨਹੀਂ ਕੱਟੀ ਹੈ।
ਆਹ ਲਓ ਵੀ, ਠੀਕ ਆ। ਇਸ ਤੋਂ ਬਾਅਦ ਇੱਕ ਵੱਛੀ ਤੁਹਾਨੂੰ ਅਗਲੀ ਦਿਖਾਉਣੇ ਆ, ਦੂਜੇ ਨੰਬਰ ਤੇ ਵਹਿੜ ਆ ਤੇ ਇਹ ਵੀ ਗੱਭਣੀ ਆ, ਸੂਈ ਆ,
ਸੰਧੂ ਸਾਹਿਬ ਦੂਜਾ ਸੂਆ ਸੂਈ ਆ, ਨਹੀਂ ਸੂਈ ਆ, ਸੂਈ ਨੂੰ 7-8 ਦਿਨ ਹੋ ਗਏ, ਮਗਰ ਇਹਦੇ ਵੱਛਾ ਹੈ।
ਮਗਰ ਬੱਚਾ।
ਹਾਂਜੀ
8 ਕੁ ਦਿਨ ਬਿਲਕੁਲ ਜਿਹੜੇ,
ਹਾਂਜੀ, 8-9 ਦਿਨ ਨਾੜੂ ਨਾਲ ਬੱਚੇ ਦਾ, 8-9 ਦਿਨ ਹੋ ਗਏ ਸੂਈ ਨੂੰ।
ਚਲੋ 8 ਦਿਨ ਹੋ ਗਿਆ ਦੋਸਤੋ ਸਮਾਂ ਸੂਈ ਨੂੰ।
ਹਾਂਜੀ
ਬਾਕੀ ਥਣ ਚੱਡੇ ਦੀ ਤੁਸੀਂ ਆ ਵੇਖ ਹੀ ਲੈਣੀ ਆ ਬੈਕ ਸਾਈਡ ਤੋਂ, ਫੇਸ ਕੁਆਲਿਟੀ ਦਿਖਾਵਾਂਗੇ ਤੁਹਾਨੂੰ ਤਸੱਲੀ ਦੇ ਨਾਲ। ਸੋ ਆਹ ਵੇਖੋ ਜੀ, ਠੀਕ ਆ, 8-7 ਦਿਨ ਸਮਾਂ ਹੋ ਗਿਆ, ਥੱਲੇ ਵੱਛਾ ਮੇਲ ਕਾਫ ਆ। ਸੂਆ ਦੂਜਾ ਕਿ ਪਹਿਲਾਂ?
ਦੂਜਾ ਜੀ, ਪਹਿਲਾਂ ਦੂਜਾ ਸੂਆ ਨਾ ਕਹੀਏ, ਪਹਿਲਾਂ ਦਾ ਫਾਇਦਾ ਕੋਈ।
ਦੂਜੇ ਸੂਏ ਆ, ਦੂਜੇ ਸੂਏ ਆ, ਠੀਕ ਹੈ ਜੀ। ਤੇ ਦੁੱਧ ਕਿੰਨਾ ਹਾਜ਼ਰ ਹੈ ਅੱਜ?
ਸੰਧੂ ਸਾਹਿਬ ਐਟਮ ਤੋਂ 13 ਕਿਲੋ ਹੋਊਗਾ, ਪਰ ਆਪਾਂ 12 ਕਿਲੋ ਕਹਿ ਕੇ ਦੇਣੀ ਆ।
ਹਾਂਜੀ, ਅੱਛਾ ਜੀ,
ਜੇ ਕੋਈ ਇਦਾਂ ਮੰਗਾਊ ਤਾਂ 10 ਲੀਟਰ ਦੀ ਗਾਰੰਟੀ ਦੇਵਾਂਗੇ।
ਅੱਛਾ, ਮਤਲਬ ਕਿ
ਭੂੜ ਛੱਟਾ ਥਣ ਵੱਧ ਘੱਟ ਹੋਵੇ ਆਪਾਂ ਜ਼ਿੰਮੇਵਾਰ।
ਹੂੰ
ਘਰੇ ਚੋਲੂਗਾ ਕੋਈ ਦੋ ਟਾਈਮ ਤਾਂ ਆਪਾਂ 12 ਹੀ ਚਵਾ ਦਿਆਂਗੇ।
ਹੂੰ
ਐਦਾਂ ਖੜੂਗਾ 10 ਲੀਟਰ ਦੀ ਗਾਰੰਟੀ। ਤੁਹਾਨੂੰ ਪਤਾ ਕਦੇ ਦੂਰ ਦਰਾਡੇ ਡੰਗਰ ਜਾਂਦਾ, 2 ਕਿਲੋ ਦਾ ਫਰਕ ਪਾ ਜਾਂਦਾ।
ਹੂੰ ਬਿਲਕੁਲ।
ਹਾਂਜੀ ਦੁੱਧ 13 ਹੋਊਗਾ, 12 ਕਹਿ ਕੇ ਦੇਵਾਂਗੇ, ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰੇ।
ਹੁਣ ਮਤਲਬ ਹੁਣ 12 ਜਾਂ 10 ਦੀ ਕੋਈ ਗਰੰਟੀ ਹੈ ਜੀ?
ਗਾਰੰਟੀ ਦੱਸਦੀ ਆ ਵੀ ਅਗਲਾ ਕੋਈ ਆਨਲਾਈਨ ਮੰਗਾਵੇ, ਨਹੀਂ ਕੋਈ ਦੂਰੋਂ ਭੈਣ ਭਰਾ ਆ ਸਕਦਾ, 10 ਕਿਲੋ ਦੀ ਗਾਰੰਟੀ ਹੋਊਗੀ ਤੇ ਆਪਣੇ ਘਰੇ ਕੋਈ ਦੋ ਟਾਈਮ ਭਾਵੇਂ ਇੱਕ ਟਾਈਮ ਆਪ ਆ ਕੇ ਚਲੇ, ਇੱਕ ਟਾਈਮ ਵੀਡੀਓ ਕਾਲ ਤੇ ਚਲੇ, 12 ਕਿਲੋ ਦੁੱਧ ਚਵਾ ਦਿਆਂਗੇ।
ਹਾਂ ਹਾਂ ਹਾਂ, 12 ਕਿਲੋ, ਠੀਕ ਆ ਬਈ Happy, ਦਿਖਾਈਏ ਖੋਲ ਕੇ ਤਸੱਲੀ ਦੇ ਨਾਲ।
ਹਾਂਜੀ
ਘਰੇ ਜੇਕਰ ਜਿਹੜਾ ਦੋਸਤੋ ਤਸੱਲੀ ਕਰਨ ਤੁਸੀਂ ਆਉਂਦੇ ਹੋ ਤੇ 12 ਕਿਲੋ ਦੀ ਤਸੱਲੀ ਆ, 12 ਕਿਲੋ ਤੁਸੀਂ ਚੁਆਈ ਕਰ ਸਕਦੇ ਹੋ ਇਸ ਵਹਿੜ ਦੇ ਥੱਲਿਓਂ।
ਥਾਂ ਥੁਣ ਵੇਲੇ ਸੰਧੂ ਸਾਹਿਬ ਕੋਈ ਹੋ ਜਾਣਾ ਜਿੰਨੀ ਮਰਜ਼ੀ ਸਾਫ।
7 ਦਿਨਾਂ ਦੀ ਸੂਈ ਆ। ਬਾਕੀ ਵਿੱਥਾਂ ਵਿਰਲਾ ਚੰਗੀਆਂ ਖਾਸੀਆਂ ਨੇ ਵਿੱਚ, ਵੇਖ ਸਕਦੇ ਹੋ ਤੁਸੀਂ ਥਣਾਂ ਦੇ।
ਆਹ ਬੱਚਾ ਜੀ,
ਮਗਰ ਬੱਚਾ
ਆਹ ਵੱਲੋਂ ਨਾੜੂ ਨਾਲ ਜੋ ਬੱਚੇ ਦਾ ਜੇ।
ਆ ਲੈ ਤੋਰੀਏ ਜੀ।
ਉਹ ਤੂੰ ਪੂਰੀ ਵੱਡੀ ਵਹਿੜ ਆ, ਕੋਈ ਛੋਟੀ ਨਹੀਂ। ਕੋਈ ਸੇਵਾ ਕਰੂਗਾ ਦੁੱਧ 15 ਵੀ ਕਰ ਸਕਦੀ ਜੋ, 12 ਦੇ ਵੀ ਰਹਿ ਸਕਦੀ, ਨਾ ਕੋ ਕੋਈ 8 ਵੀ ਨਹੀਂ ਦੇਣਾ ਜੀ ਉਹਨੇ।
ਠੀਕ ਆ, ਕੱਦ ਕਾਠ।
ਆਪ ਨੂੰ ਗੱਲਾਂ ਸੰਧੂ ਸਾਹਿਬ ਸਿੱਧੀਆਂ ਜੇ।
ਵੱਡੇ ਕੱਦ ਕਾਠ ਦੀ ਹੈ, ਠੀਕ ਹੈ ਜੀ। ਕੱਦ ਕਾਠ ਹੀ ਫੁੱਲ ਵੱਡਾ ਤੇ ਬਾਈ ਕਹਿੰਦਾ ਵੀ ਜਿਹੜਾ ਸੇਵਾ ਕਰ ਲੂਗਾ 14 ਵੀ ਲੀਟਰ ਚੋ ਸਕਦੇ ਹੋ, 15 ਵੀ ਚਵਾ ਸਕਦੀ ਆ। ਸੋ ਬਾਕੀ ਸੇਵਾ ਦਾ ਫਿਲਹਾਲ ਜਿਹੜਾ ਦੋਸਤੋ ਭਾਂਡੇ 'ਚ ਪੈਂਦਾ ਇਸ ਘਰੋਂ ਉਹ 12 ਕਿਲੋ ਤੁਸੀਂ ਦੋ ਟਾਈਮ ਚਵਾਈ ਕਰਕੇ।
12 ਕਿਲੋ ਦੋ ਟਾਈਮ ਆਪਣੇ ਘਰੇ ਚਵਾ ਦਿਆਂਗੇ, ਦੋ ਟਾਈਮ ਕਰੇ, ਤਿੰਨ ਟਾਈਮ ਤਸੱਲੀ ਕਰੇ ਜਿੰਨੀ ਹੁੰਦੀ ਆਪਣੀ। ਜੇ ਕੋਈ ਨਹੀਂ ਆ ਸਕਦਾ, ਆਪਾਂ ਧਾਰਾ ਹੁਣੇ ਤੁਹਾਨੂੰ ਮਰਾ ਦੇਣੀਆਂ ਵੀਡੀਓ ਦੇ, ਚੱਕਰ ਹੀ ਕੋਈ ਨਹੀਂ।
ਚਵਾ ਪਸਮਾ। ਲਓ ਜੀ, ਲਓ ਜੀ, ਤੋਰ ਕੇ।
ਇਹ ਵੀ ਵੇਲੋ ਕਿੱਡੀ ਪੋਲੀ ਮੂੰਹ ਦੀ ਡੰਗਰ, ਵੇਲੋ ਕੋਈ ਚੱਕਰ ਨਹੀਂ। ਲਓ, ਇਹਨੇ ਕਈ ਕਈ ਡੰਗਰ ਕਰਦੇ ਵੀ ਜੋ ਮਰਜ਼ੀ ਦੇਈ ਜਾਓ। ਇਹ ਲਾਗੋ ਲਾਗ ਲਈਆਂ ਆਪਾਂ ਦੋਵੇਂ।
ਲਓ ਵੀ, ਠੀਕ ਆ। ਤੇ ਚੰਗਾ ਐਨੀਮਲ ਆ, ਬਿਲਕੁਲ ਠੰਡੀ ਅਸੀਲ ਸਾਊ ਪੂਰੀ ਆ। ਬਾਕੀ ਆਪਾਂ ਧਾਰਾਂ ਦੋਸਤੋ ਇਸ ਵੀਡੀਓ ਦੇ ਵਿੱਚ ਮਾਰ ਕੇ ਤੁਹਾਨੂੰ ਦਿਖਾ ਦਾਂਗੇ, ਚੌਂ ਥਣਾਂ ਦੀ ਜਿਹੜੀ ਤਸੱਲੀ ਹੋ ਜਾਊਗੀ। ਤੇ ਕੀ ਰੇਟ ਮੁੱਲ ਕੀ ਰਹੂਗਾ ਪੜਤਾ, ਉਹ ਵੀ ਆਪਾਂ ਪੁੱਛ ਲੈਂਦੇ ਆ, ਠੀਕ ਹੈ ਜੀ। ਸੋ ਜਿੰਨੇ ਵੀ ਆ ਵੈੜ ਪੂਰੀ ਸਾਫ ਸੁਥਰੀ ਆ। ਤੇ ਮੁੱਲ ਇਹਦਾ ਬਈ Happy ਕਿੰਨਾ ਰਹੂਗਾ?
ਸੰਧੂ ਸਾਹਿਬ, ਆਪਾਂ ਕੋਈ 45 ਨਹੀਂ ਕਰਨਾ, ਕੋਈ 46 ਨਹੀਂ ਕਰਨਾ, 42,000 ਚੋਂ ਛੋਟ ਛੱਪਾ ਕਰ ਦਾਂਗੇ, ਇਹਦਾ ਮਾਨਤਾਨ ਕਰ ਦਾਂਗੇ ਵੀਰ ਦਾ।
42 ਚੋਂ?
ਹਾਂਜੀ, ਮਾਨਤਾਨ ਕਰ ਦਾਂਗੇ, 2000 ਛੱਡ ਦਾਂਗੇ, 40,000 ਦੀ ਵੈੜ ਦੇ ਦਾਂਗੇ ਆਪਾਂ, ਧਾਰਾਂ ਬਣਾ ਦੇਣਗੇ।
ਠੀਕ ਹੈ, 40 ਲਿਓ ਜੀ, 40,000 ਦੀ ਜਿਹੜੀ ਆ ਦੋਸਤੋ Happy ਕਹਿੰਦਾ ਵੀ ਇਹ ਵੈੜ ਦੇ ਦਾਂਗੇ, ਠੀਕ ਆ।
ਸੰਧੂ ਸਾਹਿਬ, ਦੁੱਧ 15।
ਤੇ